ਬੀਜੇਪੀ ਸਰਕਾਰ ਹਾਏ ਹਾਏ, ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਬਲਜੀਤ ਕੌਰ ਮੁਰਦਾਬਾਦ।
ਆ ਗਏ
ਮੋਦੀ ਤੇਰੇ ਪ੍ਰਾਹੁਣੇ ਆ ਗਏ,
ਮੁੰਡੇ ਸੋਹਣੇ ਸੋਹਣੇ ਆ ਗਏ,
ਮੋਦੀ ਤੇਰੇ ਪ੍ਰਾਹੁਣੇ ਆ ਗਏ।
ਕਾਰਪੋਰੇਟ ਘਰਾਣੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੇਰੇ ਨੌਜਵਾਨ
ਇਹ ਆਪਣੀ ਘਾਟੇਮੰਦ ਸੌਦਾ ਜਿਹੜਾ ਹੁੰਦੀ ਜਾ ਰਹੀ ਹੈ ਬਹੁਤ ਲੰਮੇ ਸਮੇਂ ਤੋਂ, ਇਸ ਲਈ ਸੰਘਰਸ਼ ਕੀਤੇ ਜਾ ਰਹੇ ਆ, ਪਰ ਜਿਹੜੀਆਂ ਸਾਡੀਆਂ ਸਰਕਾਰਾਂ, ਰਾਜ ਸਰਕਾਰ ਆ, ਸੈਂਟਰ ਸਰਕਾਰ ਆ, ਇਹਨਾਂ ਦੀ ਇਸ ਲਈ ਇਹਨਾਂ ਨੇ ਇਸ ਕਿਸਾਨੀ ਨੂੰ ਇਸ ਥਾਂ ਤੇ ਲਿਆਂਦਾ ਹੋਇਆ, ਕਿਉਂਕਿ ਕੋਈ ਵੀ ਸਰਕਾਰ ਨਹੀਂ ਚਾਹੁੰਦੀ ਕਿ ਜੋ ਖੇਤੀ ਕੀਤਾ ਇਹ ਵੀ।
ਮੇਰਾ ਨਾਂ ਜੀ ਦੇਤਾਬਾਨ ਕੋਟ ਭਾਈ, ਯੂਥ ਪ੍ਰਧਾਨ ਪੰਜਾਬ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਮਜ਼ਦੂਰ ਪੰਜਾਬ। ਜੋ ਕਿ ਤੁਹਾਨੂੰ ਪਤਾ ਹੀ ਆ, ਖਨੌਰੀ ਬਾਰਡਰ ਤੇ ਤਿੰਨ ਸਾਢੇ ਤਿੰਨ ਕਰੋੜ ਦਾ ਸਮਾਨ ਸਾਡਾ ਚੋਰੀ ਕਰਿਆ, ਤਾਂ ਜਿਹੜਾ ਕਿ ਸਮਝ ਕੇ ਆਪਾਂ ਆਟਾ, ਦਾਲ, ਨੂਨ, ਮਿਰਚ, ਚੱਪਲਾਂ ਤੱਕ ਵੀ ਨਹੀਂ ਛੱਡੀਆਂ ਗਈਆਂ ਗਾ। ਤਾਂ ਜੋ ਕਿ ਇਹਨਾਂ ਦੇ ਜਿਹੜੇ ਨਾਭੇ ਦਾ ਦਫ਼ਤਰ ਸੀ ਸਰਕਾਰੀ, ਉਹਦੇ ਵਿੱਚੋਂ ਟਰਾਲੀਆਂ ਵੀ ਥੱਲੋਂ ਜੇਸੀਬੀ ਨਾਲ ਕੱਢੀਆਂ ਗਈਆਂ। ਤਾਂ ਸ਼ਾਇਦ ਸਰਕਾਰ ਨੇ ਸੋਚ ਲਿਆ ਕਿ ਜਿਵੇਂ ਜਵਾਕ ਕਹਿੰਦੇ ਹੁੰਦੇ ਆ ਕਿੱਕਰਾਂ ਬੀਜ ਕੇ, ਉਵੇਂ ਟਰਾਲੀਆਂ ਬੀਜ ਕੇ ਇੱਥੋਂ ਹੀ ਉੱਗਰ ਆਉਣੀਆਂ ਤੇ ਗਾਂਹ ਵੰਡ ਦਿਆਂਗੇ। ਤਾਂ ਇਸ ਤੱਕਾਂ ਦਿਨੋਂ ਦਿਨ ਸਰਕਾਰ ਦਾ ਜਿਹੜਾ ਚਿਹਰਾ ਉਹ ਨੰਗਾ ਹੁੰਦਾ ਜਾ ਰਿਹਾ ਹੈ। ਧਰਨਿਆਂ 'ਚੋਂ ਪੈਦਾ ਹੋਈ ਪਾਰਟੀ, ਜਿਹੜੇ ਕਹਿੰਦੇ ਸੀ ਅਸੀਂ ਧਰਨਿਆਂ 'ਚੋਂ ਆਈਆਂ ਪਾਰਟੀਆਂ, ਸੱਥਾਂ ਸਰਕਾਰ ਚੱਲੂਗੀ, ਸਾਡਾ ਰਸਕੇ ਵਾਲਾ ਐਮਐਲਏ ਹੋਊਗਾ। ਤੇ ਅੱਜ ਜੋ ਤੁਸੀਂ ਆਪ ਹੀ ਵੇਖਿਆ, ਸੁਖਬੀਰ ਸਿੰਘ ਮਾਈਸਰਖਾਨਾ ਜੋ ਮੌੜ ਦੇ ਐਮਐਲਏ ਆ, ਤਾਂ ਜਿਹੜੀ ਕਿ ਉੱਥੋਂ ਦੀ ਨਗਰ ਕੌਂਸਲ ਦੀ ਪ੍ਰਧਾਨਗੀ ਤੀਹ ਲੱਖ ਦੀ ਵਿਕੀ ਆ। ਐਦੂ ਉੱਤੇ ਹੋਰ ਸਰਕਾਰ ਦਾ ਕੀ ਨੰਗਾ ਨਾਚ ਹੋਊਗਾ? ਕਿਸਾਨੀ ਮਜ਼ਦੂਰੀ ਦਾ ਪੂਰਾ ਕਰਜ਼ਾ, ਐਮਐਸਪੀ ਲੀਗਲ ਗਰੰਟੀ, ਜੋ ਕਿ ਸਾਨੂੰ ਸਵਾਮੀਨਾਥਨ ਦੀ ਰਿਪੋਰਟ, ਤਾਂ ਸਾਡਾ ਜਿਹੜਾ ਸਮਾਨ ਚੋਰੀ ਹੋਇਆ ਜਾਂ ਉੱਥੇ ਕਿਸਾਨ ਸ਼ਹੀਦ ਹੋਇਆ, ਤਾਂ ਉਹਨਾਂ ਦੀਆਂ ਜਿਹੜੀਆਂ ਪਰਿਵਾਰਾਂ ਨੂੰ ਅਸੀਂ ਨੌਕਰੀ ਦਿਵਾਉਣੀ ਆ, ਮੁਆਵਜ਼ਾ ਦਿਵਾਉਣਾ, ਤਾਂ ਚਿੱਪ ਵਾਲੇ ਮੀਟਰ ਜਿਹੜੇ ਧੜਾ ਧੜ ਸਰਕਾਰ ਲਾ ਰਹੀ ਹੈ ਕਾਲੇ ਕਾਨੂੰਨ ਤਿੰਨ, ਜੋ ਅਸੀਂ ਦਿੱਲੀ ਤੋਂ ਜਦੋਂ ਮੋਰਚਾ ਜਿੱਤ ਕੇ ਆਏ, ਉਦੋਂ ਸਾਡੇ ਨਾਲ ਸਰਕਾਰ ਨੇ ਗੱਲ ਕਹੀ ਸੀ ਕਿ ਸੈਂਟਰ ਸਰਕਾਰ ਥੱਲੇ ਸੂਬਾ ਸਰਕਾਰਾਂ ਨੂੰ ਕਹੂਗੀ, ਕਮੇਟੀ ਬਣਾ ਕੇ ਸਾਰੇ ਜਿਹੜੇ ਕਾਨੂੰਨ ਹੈ ਭੰਗ ਕੀਤੇ ਜਾਣਗੇ। ਤਾਂ ਅੱਜ ਉਹੀ ਮੀਟਰ ਸਰਕਾਰੀ ਦਫ਼ਤਰਾਂ ਵਿੱਚ ਲੱਗ ਰਹੇ ਆ ਤੇ ਉਹਨਾਂ ਨੂੰ ਪਹਿਲਾਂ ਕਹਿੰਦੇ ਸੀ ਜੇ ਆਨਲਾਈਨ ਨਹੀਂ ਕਰਦੇਗੇ, ਤਾਂ ਜਿਹੜੇ ਕਿ ਹੁਣ ਉਹਨਾਂ ਨੂੰ ਆਨਲਾਈਨ ਵੀ ਕੀਤਾ ਜਾ ਰਿਹਾ। ਤੇ ਕੱਲ ਨੂੰ ਜਦੋਂ ਕੋਈ ਉੱਥੇ ਕੰਮ ਨੂੰ ਜਾਊ, ਉਹ ਕਹਿਣਗੇ ਸਾਡੇ ਤਾਂ ਪਹਿਲਾਂ ਬਿਜਲੀ ਹੈ ਨਹੀਂ ਮੀਟਰ ਦੇ ਵਿੱਚ, ਕਿਉਂਕਿ ਅਸੀਂ ਬਿੱਲ ਨਹੀਂ ਭਰ ਸਕੇ ਆਨਲਾਈਨ, ਤੇ ਕਿਸੇ ਦਾ ਕੰਮ ਨਹੀਂ ਹੋਣਾਗਾ। ਉਦੋਂ ਬਾਅਦ ਇਹ ਪਿੰਡਾਂ ਦੇ ਵਿੱਚ ਵੀ ਕੰਮ ਚੱਲੂਗਾ ਤੇ ਉਦੋਂ ਬਾਅਦ ਜਿਹੜੀਆਂ ਸਾਡੀਆਂ ਖੇਤੀ ਵਾਲੀਆਂ ਮੋਟਰਾਂ, ਉਹਨਾਂ ਨੂੰ ਵੀ ਬਿੱਲ ਲੱਗਣਗੇ। ਤਾਂ ਜਿਹੜੀ ਇੰਨੀ ਮਹਿੰਗੀ ਬਿਜਲੀ ਨਾ ਤਾਂ ਕੋਈ ਘਰੇ ਪੂਰੀ ਕਰ ਸਕਦਾ ਨਾ ਮੋਟਰਾਂ ਤੇ, ਤੇ ਜਿਹੜੀ ਸਾਡੀ ਜ਼ਮੀਨ ਹੈ ਉਹ ਸੈਂਟਰ ਮੋਦੀਆਂ ਦੇ ਹਵਾਲੇ ਆਈ ਕਰੂਗਾ, ਤਾਂ ਜਿਹੜੀ ਇਸ ਖੇਤੀ ਤੋਂ ਵਾਂਝੇ ਹੋ ਜਾਂਗੇ। ਤਾਂ ਨਾਲ ਜਿਹੜਾ ਫੂਡ ਸੇਫਟੀ ਐਕਟ ਹੈ, ਤਾਂ ਤੁਹਾਨੂੰ ਪਤਾ ਹੀ ਹੈ ਜੋ ਨਵੇਂ ਤੋਂ ਨਵੇਂ ਕਾਨੂੰਨ, ਜਿਵੇਂ ਯੂਰੀਆ ਰੇਹ ਦਾ ਗੱਟਾ ਪਹਿਲਾਂ ਪੰਜਾਹ ਤੋਂ ਪੰਤਾਲੀ ਕਿਲੋ ਦਾ ਕੀਤਾ, ਤੇਰਾਂ ਰੁਪਏ ਥੈਲਾ ਵਧਾਤਾ, ਤਾਂ ਹੁਣ ਉਹ ਚਾਲੀ ਕਿਲੋ ਦਾ ਕੀਤਾ, ਤਾਂ ਹੁਣ ਜਿਹੜਾ ਕਿ ਉਹਦੇ ਤੇ ਅਠਾਰਾਂ ਰੁਪਏ ਵਧਾ ਦਿੱਤਾ ਗਿਆ ਰੇਟ। ਤੇ ਨਾਲ ਇੱਕ ਬੜਾ ਸੈਂਟਰ ਦੇ ਰਿਹਾ ਲੋਲੀਪੋਪ ਹੈ ਕਿ ਜਿਹੜੇ ਖਾਦ ਦੇ ਪੈਸੇ ਤੁਹਾਡੇ ਖਾਤੇ ਵਿੱਚ ਆਇਆ ਕਰਨਗੇ, ਕੁਛ ਨਹੀਂ ਆਉਣਾਗਾ ਖਾਤੇ 'ਚ ਤੁਹਾਡਾ, ਹੌਲੀ ਹੌਲੀ ਸਬਸਿਡੀ ਬੰਦ ਕਰਨੀ ਹੈ, ਤੁਹਾਨੂੰ ਜਮਾਂ ਖੇਤੀ ਤੋਂ ਬਾਹਰ ਕਰਨਾ ਹੈ। ਇਹਨਾਂ ਨੇ ਵੇਖ ਲਿਆ ਕਰੋਨਾ ਕਾਲ ਦੇ ਵਿੱਚ ਕੀ ਬਚਿਆ, ਇੱਕ ਇਕੱਲੀ ਖੇਤੀ ਬਚੀ ਆ, ਹੋਰ ਹਰ ਇੱਕ ਚੀਜ਼ ਤੇ ਮਾਰ ਪਈ ਆ, ਤੇ ਉਹਨੂੰ ਢਿੱਡ 'ਚ ਪਾਉਣ ਨੂੰ ਫਿਰਦੀ ਆ। ਭਗਵੰਤ ਮਾਨ ਸੈਂਟਰ ਦੇ ਨਾਲ ਰਲਿਆ ਹੋਇਆ, ਸੈਂਟਰ ਨਾਲ ਰਲ ਕੇ ਸਾਡਾ ਮੋਰਚਾ ਚੁਕਾਇਆ, ਕੱਲੀ ਕੁਰਸੀ ਦੀ ਖਾਤਰ ਅੱਜ ਐਡੀ ਵੱਡੀ ਗਦਾਰੀ ਕਰ ਰਿਹਾ। ਪੰਜਾਬ ਦੇ ਲੋਕ ਸਤਾਈ ਦੇ ਵਿੱਚ ਇਹਨੂੰ ਕਦੇ ਮਾਫ ਨਹੀਂ ਕਰਨਗੇ। ਜਿਵੇਂ ਇਹਨਾਂ ਨੇ ਸਾਨੂੰ ਰਾਤ ਨੂੰ ਖਨੌਰੀ ਬਾਰਡਰ ਤੋਂ ਉਠਾਇਆ, ਅੱਠ ਦਿਨ ਅਸੀਂ ਨਾਭਾ ਜੇਲ੍ਹ ਕੱਟੀ ਹੈ, ਤਾਂ ਉਦੋਂ ਸਤਾਈ ਦੇ ਵਿੱਚ ਸਾਡੀਆਂ ਕਾਰਾਂ ਤੇ ਸਪੀਕਰ ਲੱਗੇ ਹੋਣਗੇ, ਅਸੀਂ ਉਹਨਾਂ ਦਾ ਉਹ ਹਾਲਤ ਕਰਾਂਗੇ, ਇਹਨਾਂ ਦੀ ਨਾਨੀ ਚੇਤੇ ਕਰਾ ਦਿਆਂਗੇ।
ਆਪ ਰਾਜ ਨਾਲ ਧਰਨਾ ਲਾਇਆ ਜੀ, ਕੀ ਕੰਮ?
ਇਹ ਜੀ ਸਾਡਾ ਬਹੁਤ ਮੰਗਾਂ ਕਈ ਜਿਹੜਾ ਸਾਡਾ ਮਜ਼ਦੂਰ ਆਪਣੇ ਮੋਰਚੇ ਵੱਲੋਂ ਦਿੱਤਾ ਗਿਆ ਪ੍ਰੋਗਰਾਮ ਆ। ਜਿਵੇਂ ਪਿਛਲੇ ਦਿਨਾਂ 'ਚ ਜਿਹੜਾ ਕਿਸਾਨਾਂ ਦਾ ਸਮਾਨ ਜਿਹੜਾ ਚੋਰੀ ਹੋਇਆ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ, ਉਹ ਸਮਾਨ ਦੇ ਸੰਬੰਧ ਵਿੱਚ ਇੱਕ ਦੂਸਰੀ ਮੰਗ ਜਿਹੜੀ ਸਾਡੀ ਚਿੱਪ ਵਾਲੇ ਮੀਟਰ ਆ ਜਿਹੜੇ ਲਾ ਰਹੀ ਸਰਕਾਰ ਆ, ਚਿੱਪਾਂ ਵਾਲੇ ਮੀਟਰਾਂ ਦੇ ਸੰਬੰਧ ਵਿੱਚ। ਦੂਸਰਾ ਜੋ ਫੂਡ ਸੇਫਟੀ ਐਕਟ ਹੈ ਜਿਹੜਾ ਉਹ ਲਿਆ ਰਹੀ ਹੈ ਸਰਕਾਰ, ਫ੍ਰੀ ਐਗਰੀਮੈਂਟ ਤੇ ਸਮਝੌਤਾ ਕਰਨ ਜਾ ਰਹੇ ਆ, ਉਹਦੇ ਵਿਰੋਧ ਵਿੱਚ। ਹੋਰ ਵੀ ਜਿਹੜੀਆਂ ਸਾਡੀਆਂ ਜਿਵੇਂ ਕਿਸਾਨੀ ਕਰਜ਼ਾ ਹੋ ਗਿਆ, ਮਜ਼ਦੂਰਾਂ ਦਾ ਕਰਜ਼ਾ ਹੋ ਗਿਆ, ਕਿਸਾਨ ਐਮਐਸਪੀ ਦੇ ਜਿਹੜਾ ਲੀਗਲ ਗਰੰਟੀ, ਇਹ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਮੰਤਰੀਆਂ ਦੇ ਰਿਹਾਇਸ਼ਾਂ ਮੂਹਰੇ, ਐਮਐਲਏਆਂ ਦੇ, ਮੁੱਖ ਮੰਤਰੀ ਦੇ, ਸਾਰਿਆਂ ਦੇ ਇਹਨਾਂ ਦੇ ਧਰਨੇ ਦਿੱਤੇ ਗਏ ਆ।
ਸਤਿ ਸ਼੍ਰੀ ਅਕਾਲ ਜੀ। ਮਲੋਟ ਦੇ ਗੁਪਤਾ ਇਲੈਕਟ੍ਰੋਨਿਕਸ ਤੇ ਖਾਸ ਆਫਰ ਸ਼ੁਰੂ ਹੋ ਗਈਆਂ ਹਨ। ਆਓ ਜਾਣਦੇ ਹਾਂ ਕੀ ਆਫਰਸ ਆ।
ਹਾਂਜੀ ਦੋਸਤੋ, ਸਿਰਫ ਇੱਕ ਸੌ ਇੱਕ ਰੁਪਏ ਦੇ ਕੇ ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲਿਜਾ ਸਕਦੇ ਹੋ। ਇੱਕ ਸੌ ਇੱਕ ਰੁਪਏ ਦੇ ਕੇ ਕੋਈ ਵੀ ਬ੍ਰਾਂਡ ਦੀ ਤੁਸੀਂ ਐਲ ਈ ਡੀ ਲਿਜਾ ਸਕਦੇ ਹੋ। ਇੱਕ ਸੌ ਇੱਕ ਰੁਪਏ ਦੇ ਕੇ ਕੋਈ ਵੀ ਮੋਬਾਈਲ ਤੁਸੀਂ ਖਰੀਦ ਸਕਦੇ ਹੋ। ਜੇ ਖਾਸ ਜਿਹੜੀ ਆਫਰ ਹੈ, ਵਾਸ਼ਿੰਗ ਮਸ਼ੀਨ ਤੇ ਅੱਠ ਸੌ ਨੱਬੇ ਰੁਪਏ ਈ ਐਮ I ਬਣ ਜਾਏਗੀ। ਜੇ ਆਪਾਂ ਐਲ ਈ ਡੀ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਰੁਪਏ ਈ ਐਮ I ਬਣ ਜਾਂਦੀ ਹੈ। ਜੇ ਮੋਬਾਈਲ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਮੰਥਲੀ ਈ ਐਮ I ਬਣ ਜਾਂਦੀ ਹੈ।
ਤਾਂ ਪਤਾ ਨੋਟ ਕਰ ਲਓ, ਗੁਪਤਾ ਇਲੈਕਟ੍ਰੋਨਿਕਸ, ਬਿਰਲਾ ਰੋਡ, ਬਾਬਾ ਖੇਤਰਪਾਲ ਮੰਦਰ ਦੇ ਬਿਲਕੁਲ ਬੈਕ ਸਾਈਡ। ਸਕਰੀਨ ਤੇ ਸਾਡੇ ਨੰਬਰ ਆ ਰਹੇ ਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।